ਵੀਡੀਓ ਵੇਖਣ ਆਏ ਸਭਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਪੰਜਾਬ ਰਾਜ ਦੀਆਂ ਅੱਜ ਦੀਆਂ ਦਸ ਖਾਸ ਤੇ ਵੱਡੀਆਂ ਖਬਰਾਂ ਜੋ ਪੰਜਾਬ ਰਾਜ ਦੀਆਂ ਨੇ, ਜੋ ਪੈਨਸ਼ਨਾਂ ਤੇ ਸਕੀਮਾਂ ਬਾਰੇ ਤੁਹਾਨੂੰ ਜਾਣਕਾਰੀ ਵੀ ਵਿੱਚ ਹੀ ਮਿਲ ਜਾਵੇਗੀ। ਅੱਜ ਦੀਆਂ ਮੁੱਖ ਖਬਰਾਂ। ਨੰਬਰ ਇੱਕ ਵਾਲੀ ਖਬਰ, ਰੋਸ਼ਨ ਪੰਜਾਬ ਮੁਹਿੰਮ। ਪੰਜਾਬ ਦੇ ਮੁੱਖ ਮੰਤਰੀ ਅਤੇ ਅਰਵਿੰਦ ਕੇਜਰੀਵਾਲ ਰੋਸ਼ਨ ਪੰਜਾਬ ਨਾਮ ਦੀ ਇੱਕ ਪੰਜ ਹਜ਼ਾਰ ਕਰੋੜ ਦੀ ਯੋਜਨਾ ਸ਼ੁਰੂ ਲਾਂਚ ਕੀਤੀ ਹੈ। ਉਹਨਾਂ ਦਾ ਮਕਸਦ ਇਹ ਹੈ ਕਿ ਚੌਵੀ ਘੰਟੇ ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਜੋ ਬਿਜਲੀ ਦੀ ਕਟੌਤੀ ਤੋਂ ਰਾਹਤ ਦੇਣਾ ਹੈ। ਬਿਜਲੀ ਜੋ ਚੌਵੀ ਚੌਵੀ ਘੰਟੇ ਤੁਹਾਨੂੰ ਮਿਲਿਆ ਕਰੇਗੀ। ਆਉਣ ਵਾਲੀਆਂ ਗਰਮੀਆਂ ਵਿੱਚ ਤੁਹਾਨੂੰ ਬਿਨਾਂ ਕੱਟ ਲੱਗੇ ਚੌਵੀ ਘੰਟੇ ਬਿਜਲੀ ਮਿਲਿਆ ਕਰੇਗੀ। ਨੰਬਰ ਦੋ ਤੇ ਖਾਸ ਵੱਡੀ ਖਬਰ ਹੈ, ਬਿਆਸ ਨਦੀ ਬਚਾਅ ਯੋਜਨਾ। ਪੰਜਾਬ ਸਰਕਾਰ ਨੇ ਇੱਕ ਸੌ ਪਚਾਸੀ ਕਿਲੋਮੀਟਰ ਖੇਤਰ ਵਿੱਚ ਬਿਆਸ ਨਦੀ ਨੂੰ ਦੁਬਾਰਾ ਸੰਰਖਣ ਲਈ, ਜੋ ਜੀਵ ਜੰਤੂ ਸੰਰਖਣ ਲਈ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਬਿਆਸ ਨਦੀ ਦੇ ਬਚਾਅ ਵਾਸਤੇ ਸਰਕਾਰ ਦੁਆਰਾ ਨਵਾਂ ਇਹ ਅਪਡੇਟ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਨੰਬਰ ਤਿੰਨ ਵਾਲੀ ਖਾਸ ਖਬਰ, ਪਟਿਆਲਾ ਵਿੱਚ ਦੋ ਸੌ ਪੰਤਾਲੀ ਕਰੋੜ ਦੇ ਬਿਜਲੀ ਪ੍ਰੋਜੈਕਟ ਉਦਘਾਟਨ। ਸਿਹਤ ਮੰਤਰੀ ਨੇ ਨਵੇਂ ਬਿਜਲੀ ਪ੍ਰੋਜੈਕਟ ਸ਼ੁਰੂ ਕੀਤੇ, ਜਿਸ ਨਾਲ ਇਲਾਕੇ ਵਿੱਚ ਬਿਜਲੀ ਸਪਲਾਈ ਹੋਰ ਮਜ਼ਬੂਤ ਹੋਵੇਗੀ। ਨੰਬਰ ਚਾਰ ਵਾਲੀ ਖਾਸ ਵੱਡੀ ਖਬਰ, ਨਸ਼ਾ ਮੌਤਾਂ ਦਾ ਸਿਲਸਿਲਾ ਜਾਰੀ। ਫਿਰੋਜ਼ਪੁਰ ਅਤੇ ਹੋਰ ਇਲਾਕਿਆਂ ਵਿੱਚ ਨਸ਼ੇ ਨਾਲ ਜੁੜੀਆਂ ਮੌਤਾਂ ਵਿੱਚ ਵਾਧਾ, ਸਿਰਫ ਤਿੰਨ ਦਿਨਾਂ ਵਿੱਚ ਪੰਜ ਲੋਕਾਂ ਦੀ ਜਾਨ ਗਈ। ਇਸ ਤੋਂ ਅੱਗੇ ਵੱਡੀ ਖਬਰ ਹੈ, ਸੜਕਾਂ ਦਾ ਨਵਾਂ ਪ੍ਰੋਜੈਕਟ। ਪੰਜਾਬ ਸਰਕਾਰ ਨੇ ਉੱਨੀ ਹਜ਼ਾਰ ਚਾਰ ਸੌ ਇਕਾਨਵੇਂ ਕਿਲੋਮੀਟਰ ਇੱਕ ਰੋਡ ਬਣਾਉਣ ਲਈ ਚਾਰ ਹਜ਼ਾਰ ਇੱਕ ਸੌ ਪੰਜਾਹ ਕਰੋੜ ਰੁਪਏ ਖਰਚੇਗੀ ਖਰਚੇਗੀ ਜਿਸ ਨਾਲ ਪਿੰਡਾਂ ਵਿੱਚ ਆਵਾਜਾਈ ਸੁਧਰੇਗੀ। ਇਸ ਤੋਂ ਅੱਗੇ ਖਾਸ ਖਬਰ, ਮਾਲੀ ਸੰਕਟ ਤੇ ਦੋਸ਼। ਕਾਂਗਰਸ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਪੰਜਾਬ ਨੂੰ ਆਰਥਿਕ ਐਮਰਜੈਂਸੀ ਵਿੱਚ ਧੱਕਣ ਤੇ ਦੋਸ਼ ਲਾਏ। ਅਗਲੀ ਖਾਸ ਖਬਰ, ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਦੇਹਾਂਤ ਹੋਣ ਤੋਂ ਬਾਅਦ ਉਹਨਾਂ ਦੇ ਪਿੰਡ ਵਿੱਚ ਹਾਦਸੇ ਜ਼ਖਮੀ ਹੋਣ ਤੋਂ ਬਾਅਦ ਗਿਆਰਾਂ ਦਿਨ ਹਸਪਤਾਲ ਵਿੱਚ ਜੋ ਇਲਾਜ ਦੌਰਾਨ ਪ੍ਰਸਿੱਧ ਗਾਇਕ ਦੀ ਮੌਤ ਹੋ ਚੁੱਕੀ ਹੈ, ਜਿਸ ਦੇ ਬਾਰੇ ਤੁਹਾਨੂੰ ਕੱਲ੍ਹ ਤੋਂ ਹੀ ਪਹਿਲਾ ਬਿਆਨ ਜੋ ਜਾਰੀ ਕੀਤਾ ਗਿਆ ਹੈ। ਹੁਣ ਉਹਨਾਂ ਦੇ ਪਿੰਡ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਜਾਣਾ ਹੈ ਅੱਜ। ਇਸ ਤੋਂ ਅੱਗੇ ਖਾਸ ਖਬਰ, ਅਧਿਕਾਰੀਆਂ ਦੇ ਤਬਾਦਲੇ। ਰਾਜ ਸਰਕਾਰ ਨੇ ਕਈ ਉੱਚ ਅਧਿਕਾਰੀਆਂ ਦੇ ਤਬਾਦਲੇ ਕਰਕੇ ਨਵੀਆਂ ਤੈਨਾਤੀਆਂ ਕੀਤੀਆਂ। ਇਸ ਤੋਂ ਅੱਗੇ ਖਾਸ ਖਬਰ, ਹੜ੍ਹਾਂ ਦਾ ਖਤਰਾ ਵੱਧ ਰਿਹਾ। ਕੁਝ ਜ਼ਿਲ੍ਹਿਆਂ ਵਿੱਚ ਹੜ੍ਹਾਂ ਦੀ ਸਥਿਤੀ ਦੇ ਸਰਕਾਰ ਨੇ ਚੇਤਾਵਨੀ ਜਾਰੀ ਕੀਤੀ, ਖਾਸ ਕਰਕੇ ਬੀਅਰ ਅਤੇ ਮਾਲਵਾ ਖੇਤਰ ਵਿੱਚ ਜੋ ਨਿਗਰਾਨੀ ਵਧਾਈ ਗਈ ਹੈ। ਇਸ ਤੋਂ ਅੱਗੇ ਖਾਸ ਖਬਰ, ਦਵਾਈਆਂ ਤੇ ਨਵੀਆਂ ਪਾਬੰਦੀਆਂ। ਸਿਹਤ ਵਿਭਾਗ ਨੇ ਖਾਂਸੀ ਅਤੇ ਸਿਰ ਦਰਦ ਦੀਆਂ ਕੁਝ ਦਵਾਈਆਂ ਤੇ ਪਾਬੰਦੀ ਲਗਾਈ ਹੈ, ਕਿਉਂਕਿ ਉਹਨਾਂ ਵਿੱਚ ਨਸ਼ੀਲੇ ਤੱਤ ਮਿਲੇ ਹਨ, ਜਿਸ ਕਰਕੇ ਦਵਾਈਆਂ ਤੇ ਪਾਬੰਦੀ ਲਗਾ ਦਿੱਤੀ ਗਈ ਸਰਕਾਰ ਵੱਲੋਂ, ਆਪ ਸਰਕਾਰ ਵੱਲੋਂ।
ਖਾਸ ਅਗਲੀ ਖਬਰ, ਬਜ਼ੁਰਗ ਜੋ ਪੈਨਸ਼ਨਾਂ ਲੈਣ ਵਾਲੇ ਨੇ, ਹੱਕਦਾਰ ਜੋ ਬਜ਼ੁਰਗ ਪੈਨਸ਼ਨਾਂ ਲੈਣ ਵਾਲੇ, ਵਿਧਵਾ ਮਹਿਲਾ ਜੋ ਪੈਨਸ਼ਨਾਂ ਲੈਣ ਦੇ ਹੱਕ ਯੋਗ ਨੇ, ਉਹਨਾਂ ਦੀਆਂ ਪੈਨਸ਼ਨਾਂ ਭੇਜੀਆਂ ਗਈਆਂ ਨੇ ਸਰਕਾਰ ਵੱਲੋਂ। ਇਸ ਵਾਰ ਦੀਆਂ ਤੁਹਾਡੀਆਂ ਪੈਨਸ਼ਨਾਂ ਪੰਦਰਾਂ ਪੰਦਰਾਂ ਸੌ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਤੁਹਾਡੇ ਬੈਂਕ ਖਾਤਿਆਂ ਵਿੱਚ ਭੇਜੀਆਂ ਗਈਆਂ ਨੇ। ਅਪੰਗਤਾ ਪੈਨਸ਼ਨ, ਬਜ਼ੁਰਗਾਂ ਦੀ ਪੈਨਸ਼ਨ, ਦਿਵਿਆਂਗਾਂ ਦੀ ਪੈਨਸ਼ਨ, ਹੈਂਡੀਕੈਂਪਾਂ ਦੀ ਪੈਨਸ਼ਨ, ਅੰਗਹੀਨਾਂ ਦੀ ਜੋ ਕਿ ਅਤੇ ਆਸ਼ਰਿਤ ਬੱਚਿਆਂ ਦੀਆਂ ਪੈਨਸ਼ਨਾਂ ਵੀ ਖਾਤਿਆਂ ਵਿੱਚ ਭੇਜੀਆਂ ਗਈਆਂ, ਜੋ ਪੰਦਰਾਂ ਸੌ ਰੁਪਏ ਹਿਸਾਬ ਨਾਲ ਬਹੁਤ ਸਾਰੇ ਲੋਕਾਂ ਦੀਆਂ ਆ ਗਈਆਂ ਨੇ। ਤੁਹਾਡੇ ਖਾਤੇ ਵਿੱਚ ਵੀ ਆ ਗਈਆਂ ਹੋਣੀਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਜੇ। ਜੇਕਰ ਨਹੀਂ ਆਈਆਂ, ਆਪਣੇ ਆਧਾਰ ਕਾਰਡ ਨੂੰ ਆਪਣੇ ਬੈਂਕ ਖਾਤੇ ਨਾਲ ਲਿੰਕ ਕਰੋ। ਆਪਣੇ ਆਧਾਰ ਕਾਰਡ ਨੂੰ ਅਤੇ ਆਪਣੇ ਪੈਨ ਕਾਰਡ ਨੂੰ ਵੀ ਆਪਣੇ ਬੈਂਕ ਖਾਤੇ ਨਾਲ ਲਿੰਕ ਕਰੋ, ਤਾਂ ਤੁਰੰਤ ਹੀ ਤੁਹਾਡੇ ਵੀ ਖਾਤੇ ਵਿੱਚ ਤੁਹਾਡੀਆਂ ਪੈਨਸ਼ਨਾਂ ਆ ਜਾਣਗੀਆਂ, ਜੇ ਰੁਕੀਆਂ ਨੇ ਤਾਂ।